ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਆ। ਗੁਰੂ ਜੀ ਦੀ ਹੋਰ ਵਡਿਆਈ। ਸੋਈ ਨਾਮ ਸਵਰੇ ਨਾਮ ਨਾਥ ਨਿਰੰਜਣ ਸਿਵ ਸਨਕਾਇਦ ਸਮ ਤਰੀਆ। ਚਵਰਾਸੀ ਸਿੱਧ ਬੁੱਧ ਜਿਤ ਰਾਤੇ ਅਨਬਰੀਕ ਭਵਜਲ ਤਰਿਆ। ਅਧੂ ਅਕਿਰਤ ਅਕੁਰ ਤਰਲੋਚਨ ਨਾਮਾ ਕਾਲ ਕਬੀਰ ਕਿਲਬਿਖ ਹਰਿਆ। ਸੋਈ ਨਾਮ ਅਸਲ ਭਗਤਿ ਭਵ ਤਰਨ ਤਾਰਨ ਅਮਰਦਾਸ ਗੁਰ ਕੋ ਫੁਰਿਆ। ਪਰਮਾਤਮਾ ਦਾ ਦੂਸਰਾ ਨਾਮ ਨਿਰੰਜਣ ਮਾਇਆ ਤੋਂ ਰਹਿਤ ਹੈ। ਉਹ ਨਾਮ ਨੂੰ ਨੌ ਨਾਥ, ਗੋਰਖਨਾਥ, ਸ਼ਿਵ ਜੀ ਤੇ ਬਰਮਾ ਦੇ ਪੁੱਤਰ ਸਨਕ, ਸਨੰਦਰ ਆਦਿਕ ਹਿਰਦੇ ਵਿੱਚ ਵਸਾ ਕੇ ਸਿਮਰਦੇ ਰਹੇ। ਇਸੇ ਨਾਮ ਨੇ ਉਹਨਾਂ ਨੂੰ ਮਸ਼ਹੂਰ ਕੀਤਾ ਤੇ ਉਹ ਸ਼ਕਤੀਆਂ ਦੇ ਮਾਲਕ ਬਣੇ। ਜਿਸ ਪਰਮਾਤਮਾ ਦੇ ਨਾਮ ਨੂੰ ਸਿਮਰਨ ਕਰਨ ਵਿੱਚ ਚੁਰਾਸੀ ਸਿੱਧ ਅਤੇ ਸ਼ਿਵ ਜੀ ਹਰ ਮਹਾਰਾਜ ਜੀ ਵੀ ਲੱਗੇ ਰਹੇ। ਪੁਰਸ਼ਾਂ ਦੀ ਗੱਲ ਤਾਂ ਇੱਕ ਪਾਸੇ ਰਹੀ, ਨਛੱਤਰ, ਤਾਰੇ, ਚੰਦ, ਸੂਰਜ ਆਦਿਕ ਬ੍ਰਹਿਮੰਡ ਅਤੇ ਨਾਰਦ ਜਿਹੇ ਵੀ ਉਸ ਨਾਮ ਨੂੰ ਸਿਮਰਦੇ ਰਹੇ। ਪ੍ਰਹਿਲਾਦ ਵੀ ਨਾਮ ਨੂੰ ਸਿਮਰਨ ਕਰਨ ਦੀ ਕਾਰਨ ਹੀ ਭਗਤ ਬਣਿਆ। ਚੰਦਰਮਾ, ਪਰਬਤ, ਪੱਥਰ ਆਦਿਕ ਵਾਹਿਗੁਰੂ ਸਿਮਰਨ ਨੇ ਤਾਰ ਦਿੱਤੇ। ਉਹ ਹੀ ਨਾਮ ਅਸਲ ਹੈ, ਗੁਰੂ ਅਮਰਦਾਸ ਜੀ ਨੂੰ ਪ੍ਰਾਪਤ ਹੋਇਆ। ਉਸ ਨਾਮ ਦਾ ਸਿਮਰਨ ਕਰਕੇ ਗੁਰੂ ਜੀ ਲੋਕ ਤੇ ਪਰਲੋਕ ਵਿੱਚ ਮਸ਼ਹੂਰ ਹੋਏ। ਸਤ ਸਰਿਓ ਸੀਲ ਬਲਵੰਤ ਸਤ ਪਏ ਸੰਗ। ਸਗਨ ਗੁਰਮਤਿ ਨਿਰਵੈਰ ਲੀਣਾ। ਜਿਸ ਧੀਰਜ ਧਰ ਧਵਲ ਧੂਜਾ ਸੇਤੀ ਵਿਖੁੰਟ ਬੀਣਾ। ਪਰਸੇ ਸੰਤ ਪਿਆਰ ਜੇ ਕਰਤਾ ਸੰਜੋਗ। ਸਤਿਗੁਰ ਸੇਵੀ ਸੁਖ ਪਾਇਓ ਅਮਰ ਗੁਰ ਕੀਤਿਓ ਜੋਗ। ਨਾਮ ਨਾਵਣ ਨਾਮ ਰਸ ਖਾਵਣ ਅਰ ਭੋਜਨ ਨਾਮ ਰਸ ਸਦਾ ਚਾਜ ਮੁਖ ਸਿਮਰ ਬਾਣੀ। ਧੰਨ ਸਤਿਗੁਰੂ ਸੇਵਿਓ ਜਿਸ ਪਸਾਏ ਗਤ ਅਗਮ ਜਾਣੀ। ਕੁਲ ਸਮੂਹ ਸਮੁੰਦਰੇ ਪਾਜੋ ਨਾਮ ਨਿਵਾਸ। ਸ਼ਕ ਸ਼ਕ ਸ਼ਕਤੂ ਜਨਮ ਕਲੂਚਰੇ ਗੁਰ ਪਰਸਿਓ ਅਮਰ ਪ੍ਰਗਾਸ। ਭੱਟ ਆਖਦੇ ਹਨ ਕਿ ਹੇ ਗੁਰੂ ਜੀ, ਆਪ ਸੱਚੇ ਪੰਜਾਂ ਨੂੰ ਜਿੱਤਣ ਵਾਲੇ ਸੂਰਮੇ ਤੇ ਸੀਤਲ ਸੁਭਾਅ ਜੇ। ਆਪ ਦੇ ਗੁਣਾਂ ਦੇ ਕਾਰਨ ਆਪ ਦੀ ਸੰਗਤ ਬਹੁਤ ਸੀ। ਆਪ ਵੈਰ ਤੋਂ ਬਿਨਾਂ ਜੇ ਕਿਸੇ ਨਾਲ ਕਦੀ ਵੈਰ ਨਹੀਂ ਸੀ ਕੀਤਾ। ਧੀਰਜਵਾਨ ਇੰਨੇ ਸੀ ਕਿ ਦਾਤੂ ਜੀ 'ਤੇ ਲੱਤ ਮਾਰਨ 'ਤੇ ਵੀ ਸ਼ਾਂਤ ਰਹੇ। ਜਿਸ ਤਰ੍ਹਾਂ ਬੈਲ ਨੇ ਧਰਤੀ ਚੁੱਕੀ ਹੈ, ਇਸੇ ਤਰ੍ਹਾਂ ਗੁਰੂ ਜੀ ਅਮਨ ਦਾ ਧੁਰਾ ਸਨ, ਸਵਰਗ ਦੇ ਵਾਸੀ ਸਨ। ਵਾਹਿਗੁਰੂ ਦਾ ਸਿਮਰਨ ਕਰਨ ਵਾਲੇ ਆਪ ਨੂੰ ਦਿਨੇ ਰਾਤ ਯਾਦ ਰੱਖਦੇ ਹਨ। ਹੇ ਗੁਰੂ ਜੀ, ਆਪ ਨੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ। ਗੁਰੂ ਜੀ ਨੇ ਆਪ ਨੂੰ ਪੂਜਣ ਯੋਗ ਕੀਤਾ। ਆਪ ਜੀ ਨੇ ਜਗਤ ਨੂੰ ਇਹ ਦੱਸਿਆ ਕਿ ਇਸ਼ਨਾਨ, ਪ੍ਰਸਾਦ, ਰਸ, ਖੁਸ਼ੀਆਂ ਸਭ ਨਾਮ ਹੀ ਹੈ। ਨਾਮ ਦੇ ਚਾਅ ਵਿੱਚ ਖੁਸ਼ ਰਹਿਣਾ ਚੰਗਾ ਹੈ। ਹੇ ਗੁਰੂ ਜੀ, ਆਪ ਧੰਨ ਹੋ, ਧੰਨ ਹੋ। ਆਪ ਨੇ ਗੁਰੂ ਜੀ ਦੀ ਸੇਵਾ ਕਰਕੇ ਉੱਚੀ ਪਦਵੀ ਪਾਈ ਹੈ। ਜਿਸ ਵੰਸ਼ ਵਿੱਚ ਆਪ ਦਾ ਜਨਮ ਹੋਇਆ, ਉਹ ਸਾਰਾ ਵੰਸ਼ ਹੀ ਉਜਲਾ ਹੋਇਆ। ਕੱਲ ਭੱਟ ਦਾ ਕਥਨ ਹੈ ਕਿ ਗੁਰੂ ਜੀ ਆਪ ਦੇ ਚਰਨਾਂ ਨੂੰ ਪਰਸ ਕੇ ਹਜ਼ਾਰਾਂ ਤਰ ਗਏ ਹਨ। ਆਪ ਧੰਨ ਹੋ। ਚਿੱਤ ਚਿਤਵਿਓ ਅਰਦਾਸ ਕਰੋ, ਔਰ ਕਰੇ ਭੀ ਨਾ ਸਾਕੋ। ਸਰਬ ਚਿੰਤਾ ਤੁਝ ਪਾਸ, ਸਾਧ ਸੰਗਤ ਹੋ ਤਾਕੋ। ਤੇਰੇ ਹੁਕਮ ਪਵੇ ਨਿਸ਼ਾਨ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੇ ਸਭਨ ਦ੍ਰਿਸ਼ਟ, ਨਾਮ ਕਰਤਾ ਮੁਖ ਮੇਵਾ। ਅਗੰਮ ਅਲਖ ਕਾਰਨ ਪੁਰਖ ਜੋ ਫਰਮਾਵੇ ਸੋ ਕਹੋ। ਗੁਰੂ ਅਮਰਦਾਸ ਕਰਨ ਕਰਨ ਜਿਵ ਤੂੰ ਰਾਖੇ ਤਿਵ ਰਹੋ ਰਹੋ। ਹੇ ਦਾਤਾ, ਮੈਂ ਆਪਦੇ ਅੱਗੇ ਮਨ ਦੀ ਮਨ ਅਰਦਾਸ ਕਰਨੀ ਚਾਹੁੰਦਾ ਹਾਂ, ਪਰ ਕਰ ਨਹੀਂ ਸਕਦਾ, ਕਿਉਂਕਿ ਆਪ ਘਟ ਘਟ ਦੀ ਜਾਣਨਹਾਰ ਅੰਤਰਜਾਮੀ ਸਤਿਗੁਰੂ ਜੀ ਨੇ। ਜਿੰਨੀ ਸਿੱਖੀ ਸੰਗਤ ਹੈ, ਸਭ ਦੀ ਚਿੰਤਾ ਆਪੇ ਆਪਦੇ ਕੋਲ ਹੈ। ਭਾਵ ਆਪ ਸਾਰਿਆਂ ਦੇ ਦੁੱਖ ਦਰਦ ਨੂੰ ਜਾਣਦਾ ਤੇ ਦਰਦ ਨੂੰ ਦੂਰ ਕਰਦੇ ਜੇ। ਫਿਰ ਵੀ ਮੈਂ ਕਹਿੰਦਾ ਹਾਂ, ਮੈਨੂੰ ਸਾਧ ਸੰਗਤ ਦੇ ਦਰਸ਼ਨ ਹੁੰਦੇ ਰਹਿਣ, ਗੁਰਸਿੱਖਾਂ ਨਾਲ ਮੇਲ ਹੋਵੇ। ਹੇ ਸਤਿਗੁਰੂ, ਮੇਰੇ ਮੱਥੇ ਦੀ ਰੇਖਾ ਬਦਲੋ ਤਾਂ ਕਿ ਮੈਂ ਦਿਨ ਰਾਤ ਆਪ ਦੇ ਦਰਸ਼ਨ ਕਰਦਾ ਰਹਾਂ, ਆਪ ਦੀ ਸੇਵਾ ਕਰਨ ਦਾ ਹਿਰਦੇ ਵਿੱਚ ਚਾਅ ਹੋਵੇ, ਆਪ ਦੇ ਚਰਨ ਕਮਲਾਂ ਪਾਸ ਰਹਾਂ। ਆਪ ਜਦੋਂ ਪੁਰਸ਼ 'ਤੇ ਮਿਹਰ ਕਰਦੇ ਹੋ ਤਾਂ ਉਸ ਨੂੰ ਕਰਤਾਰ ਦਾ ਨਾਮ ਬਹੁਤ ਮਿੱਠਾ ਲੱਗਦਾ ਹੈ। ਹੇ ਮੇਰੇ ਸੱਚੇ ਪਾਤਸ਼ਾਹ ਸਤਿਗੁਰੂ ਜੀ, ਆਪ ਅਗੰਮ ਤੇ ਅਲੱਖ ਹੋ। ਪੁਰਸ਼ ਕੋਈ ਭੇਦ ਨਹੀਂ ਪਾ ਸਕਦਾ। ਮੈਨੂੰ ਅਕਾਲ ਪੁਰਖ ਪ੍ਰਤੀਤ ਹੁੰਦਾ ਜੇ। ਮੈਂ ਜੋ ਕੁਝ ਆਖ ਰਿਹਾ ਹਾਂ, ਉਹ ਸਭ ਕੁਝ ਤੁਸੀਂ ਫਰਮਾ ਰਹੇ ਜੇ। ਜਿਸ ਤਰ੍ਹਾਂ ਤੁਸੀਂ ਰੱਖੋ ਤਿਵੇਂ ਮੈਂ ਰਹਾਂ। ਆਪ ਸਭ ਕੁਝ ਕਰਨ ਯੋਗ ਕਰਤਾਰ ਰੂਪ ਹੋ। ਗੁਰੂ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੇ। ਸੱਚ ਸੁੱਚ ਜਾਣੀਏ ਇਕ ਚਿੱਤ ਲਿਵ ਲਾਵੇ। ਕਾਮ ਕ੍ਰੋਧ ਵਸ ਕਰੇ ਪਵਨ ਊਡਤ ਨਾ ਧਾਵੇ। ਨਿਰੰਕਾਰ ਕੇ ਬਸੇ ਦੇਸ ਹੁਕਮ ਬੁਝੇ ਵਿਚਾਰ ਪਾਵੇ। ਕਲ ਮੈ ਰੂਪ ਕਰਤਾ ਪੁਰਖ ਸੋ ਜਾਣੇ। ਜਿਨ ਕਿਛ ਕੀਓ ਗੁਰ ਮਿਲਿਓ ਸੋਈ ਭੀਖਾ ਕਹੇ ਸਹਿਜ ਰੰਗ ਦਰਸ਼ਨ ਦਿਓ। ਭੀਖਾ ਭਗਤ ਜੀ ਕਹਿੰਦੇ ਹਨ, ਸਤਿਗੁਰੂ ਜੀ, ਆਪ ਕੋਲ ਐਸੀ ਸ਼ਕਤੀ ਹੈ ਜੋ ਸਿੱਖਾਂ ਨੂੰ ਵਾਹਿਗੁਰੂ ਸਿਮਰਨ ਵਿੱਚ ਲਾ ਕੇ ਆਤਮਿਕ ਗਿਆਨ ਬਖਸ਼ ਕੇ ਪਰਮਾਤਮਾ ਨਾਲ ਬਿਰਤੀ ਜੋੜ ਕੇ ਪਰ ਇਹ ਪ੍ਰਭੂ ਦਾ ਸਿਮਰਨ ਕੀਤਿਆਂ ਆਪ ਦੀ ਸੇਵਾ ਕੀਤੀ ਤੇ ਅਲੱਖ ਨਿਰੰਜਣ ਨੂੰ ਜਾਣਿਆ ਹੈ, ਉਹ ਮੁਕਤ ਹੋ ਗਿਆ, ਕਿਉਂਕਿ ਉਸਨੇ ਕਰਮ, ਕ੍ਰੋਧ, ਹੰਕਾਰ ਤੇ ਲੋਭ ਮੋਹ ਨੂੰ ਵੱਸ ਕਰ ਲਿਆ ਹੈ। ਜਿਹੜਾ ਚਿੰਤਾ ਹਵਾ ਰੂਪ ਠਾਠਾ ਨੱਠਾ ਫਿਰਦਾ ਹੈ ਸੀ, ਉਸ ਨੂੰ ਟਿਕਾ ਲਿਆ ਹੈ। ਮੈਂ ਸੱਚ ਆਖਦਾ ਹਾਂ, ਜਿਹੜਾ ਆਪ ਦਾ ਹੁਕਮ ਮੰਨਦਾ ਹੈ, ਉਹ ਕਰਤਾਰ ਦੇ ਬ੍ਰਹਮ ਲੋਕ ਵਿੱਚ ਪੂਜਦਾ ਹੈ। ਹੇ ਸਤਿਗੁਰੂ ਜੀ, ਆਪ ਕਲਯੁਗ ਵਿੱਚ ਕਰਤਾਰ ਦਾ ਰੂਪ ਹੋ। ਪਾਰ ਜਾਂਦਾ ਉਹ ਹੀ ਹੈ ਜਿਸ ਨੇ ਪੂਰਬਲੇ ਜਨਮਾਂ ਵਿੱਚ ਚੰਗੇ ਕਰਮ ਕੀਤੇ ਹੁੰਦੇ ਹਨ। ਭੀਖਾ ਜੀ ਆਖਦੇ ਹਨ, ਮੈਨੂੰ ਐਸੇ ਗੁਰੂ ਅਮਰਦਾਸ ਜੀ ਮਿਲੇ ਹਨ ਜਿਨ੍ਹਾਂ ਦੇ ਮਿਲਣ 'ਤੇ ਸਹਿਜੇ ਹੀ ਆਨੰਦ ਦੀ ਪ੍ਰਾਪਤੀ ਹੋ ਗਈ। ਆਪ ਧੰਨ ਹੋ ਦਾਤਾ, ਆਪ ਦੇ ਗੁਣ ਲਿਖੇ ਨਹੀਂ ਜਾ ਸਕਦੇ। ਆਪ ਨੌ ਨਿਧੀਆਂ ਤੇ ਬਾਰਾਂ ਸਿੱਧਾਂ ਦੇ ਮਾਲਕ ਹੋ। ਰਹਿਓ ਸੰਤ ਹੋ ਟੋਲ ਸਾਧ ਬਹੁਤੇਰੇ ਡਿਠੇ। ਸੰਨਿਆਸੀ ਤਪੱਸੀਆ ਮੁਖੋਂ ਇਹ ਪੰਡਤ ਮਿੱਠੇ। ਵਰਸ ਏਕ ਹੋਂ ਫਿਰਿਓ ਕੀਨੇ ਨ ਪਰਚਾਉ ਲਾਜੋ। ਕਹਿਤ ਐ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨ ਆਜੋ। ਹਰਿ ਨਾਮ ਛੋਡ ਦੂਜੇ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ। ਗੁਰ ਦਿਆ ਮਿਲਾਜੋ ਭੀਖਿਆ ਜਿਵ ਤੂੰ ਰਖੇ ਤਿਵੇਂ ਰਹੋ। ਭੱਟ ਭੀਖਾ ਜੀ ਸੱਚੀ ਗਵਾਹੀ ਦਿੰਦੇ ਹਨ ਕਿ ਹੇ ਸਤਿਗੁਰੂ ਜੀ, ਆਪ ਵਰਗਾ ਪੂਰਨ ਕੋਈ ਨਹੀਂ ਜਿਸ ਕੋਲੋਂ ਸ਼ਾਂਤੀ ਤੇ ਮੁਕਤੀ ਪ੍ਰਾਪਤ ਹੋਵੇ। ਮੈਂ ਫਿਰਦਾ ਰਿਹਾ, ਸਾਧੂਆਂ ਤੇ ਸੰਤ ਦੇਖੇ, ਸੰਨਿਆਸੀ ਤੇ ਤਪ ਕਰਨ ਵਾਲਿਆਂ ਕੋਲ ਗਿਆ, ਪਰ ਕਿਤੋਂ ਵੀ ਸ਼ਾਂਤੀ ਪ੍ਰਾਪਤ ਨਾ ਹੋਈ। ਸਗੋਂ ਇਹ ਪਤਾ ਲੱਗਾ ਕਿ ਸਾਰੇ ਮੂੰਹ ਦੇ ਮਿੱਠੇ ਹਨ ਤੇ ਮਨ ਦੇ ਖੋਟੇ ਹਨ। ਪਰਮਾਤਮਾ ਤੱਕ ਪੁੱਜਿਆ ਹੋਇਆ ਕੋਈ ਨਹੀਂ। ਪੂਰਾ ਸਾਲ ਮੈਂ ਭੌਂਦਾ ਫਿਰਦਾ, ਪਰ ਕਿਸੇ ਨੇ ਮੇਰੀ ਇੱਛਾ ਪੂਰਨ ਨਾ ਕੀਤੀ। ਐਸੇ ਪੁਰਸ਼ ਦਾ ਅਮਲੀ ਜੀਵਨ ਮਾੜਾ ਸੀ। ਗਿਆਨੀ ਨੂੰ ਅਮਲੀ ਜਾਮਾ ਪਹਿਨਾਉਣ ਦਾ ਯਤਨ ਨਹੀਂ ਕਰਦੇ। ਉਹ ਤਾਂ ਹਰੀ ਨਾਮ ਦਾ ਸਿਮਰਨ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਹਨ। ਬਸ ਹੇ ਸਤਿਗੁਰੂ ਅਮਰਦਾਸ ਜੀ ਮਹਾਰਾਜ, ਮੈਂ ਆਪ ਜੀ ਦੀ ਸ਼ਰਨ ਆ ਡਿੱਗਾ ਹਾਂ। ਜਿਵੇਂ ਚਲਾਵੋ, ਇੱਥੋਂ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਹੁਣ ਇਹ ਦਰ ਛੱਡ ਕੇ ਹੋਰ ਪਾਸੇ ਨਹੀਂ ਜਾਣਾ, ਇਹ ਮੇਰੀ ਬੇਨਤੀ ਹੈ। ਭਾਈ ਗੁਰਦਾਸ ਜੀ ਦੀ ਜ਼ਬਾਨੀ ਸਤਿਗੁਰੂ ਮਹਿਮਾ। ਗੁਰ ਅੰਗਦ ਗੁਰ ਅੰਗਤੇ ਅੰਮ੍ਰਿਤ ਬਿਰਖ ਅੰਮ੍ਰਿਤ ਫਲ ਫਲਿਆ। ਜੋਤੀ ਜੋਤ ਜਗਾਈਅਨ ਦੀਵੇ ਤੇ ਜਿਉ ਦੀਵਾ ਬਲਿਆ। ਹੀਰੇ ਹੀਰਾ ਬੇਧਿਆ ਛਲ ਕਰ ਉਛਲੀ ਉਛਲ ਛਲਿਆ। ਕੋਈ ਬੁੱਝੇ ਨਾ ਹੰਘਈ ਪਾਣੀ ਅੰਦਰ ਪਾਣੀ ਰਲਿਆ। ਸੱਚਾ ਸੱਚ ਸੁਹਾਵੜਾ ਸੱਚ ਅੰਦਰ ਸੱਚ ਸੱਚ ਢਲਿਆ। ਨਿਹਚਲ ਸੱਚਾ ਤਖਤ ਹੈ ਅਵਚਲ ਰਾਜ ਨ ਹਲੇ ਹਲਿਆ। ਸੱਚ ਸ਼ਬਦ ਗੁਰ ਸੌਂਪਿਆ ਸੱਚਾ ਟਕਸਾਲੋ ਸਿੱਕਾ ਚੱਲਿਆ। ਸਿੱਧ ਨਾਥ ਅਵਤਾਰ ਸਭ ਹੱਥ ਜੋੜ ਕੇ ਹੋਇਆ ਹੋਏ ਖਲਿਆ। ਸੱਚਾ ਹੁਕਮ ਸੋ ਅਟਲ ਨਾ ਟਲਿਆ। ਇਸ ਦਾ ਅਰਥ, ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗਾਂ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਅੰਮ੍ਰਿਤ ਦੇ ਬ੍ਰਿਛ ਉਤਪੰਨ ਹੋਏ। ਉਸ ਅੰਮ੍ਰਿਤ ਬ੍ਰਿਛ ਨੂੰ ਜੋ ਫਲ ਲੱਗਾ, ਉਹ ਸ੍ਰੀ ਗੁਰੂ ਰਾਮਦਾਸ ਜੀ ਸਨ। ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਜੋਤੀ ਜੋਤ ਕੋਲੋਂ ਇਸ ਤਰ੍ਹਾਂ ਜੋਤ ਹਾਸਲ ਕੀਤੀ, ਜਿਵੇਂ ਬਲਦੇ ਦੀਵੇ ਨਾਲ ਦੂਸਰਾ ਦੀਵਾ ਜਗਾ ਲਈਦਾ ਹੈ। ਹੀਰਾ ਨਾਲ ਹੀਰਾ ਕੱਟਿਆ ਜਾਂਦਾ ਹੈ, ਹੀਰੇ ਨਾਲ ਹੀਰਾ ਕੱਟਿਆ ਜਾਂਦਾ ਹੈ। ਬਚਨਾਂ ਰੂਪੀ ਹੀਰੇ ਨਾਲ ਗੁਰੂ ਜੀ ਦੇ ਮਨ ਨੂੰ ਐਸਾ ਬੰਨ੍ਹਿਆ ਕਿ ਜਗਤ ਦੇ ਪੰਜੇ ਠੱਗ ਮਨ ਨੂੰ ਨਾ ਛਲ ਸਕੇ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਜੋਤ ਨਾਲ ਐਸੀ ਜੋਤ ਰਲੀ, ਜਿਵੇਂ ਪਾਣੀ ਵਿੱਚ ਪਾਣੀ ਰਲ ਜਾਂਦਾ ਹੈ। ਕੋਈ ਸੱਜਣ ਦੇ ਪਾਣੀ ਨੂੰ ਇਸ ਦੂਸਰੇ ਪਾਣੀ ਕੋਲੋਂ ਨਾ ਅੱਡ ਦੇਖ ਸਕਦਾ ਹੈ, ਨਾ ਨਿਖੇੜ ਸਕਦਾ ਹੈ। ਸਮਝੋ ਸੱਚ ਨਾਲ ਸੱਚ ਰਲ ਗਿਆ। ਉਹ ਅਕਾਲ ਪੁਰਖ ਦਾ ਤਖਤ ਸੱਚਾ ਤੇ ਅਹਿਲ ਅਹਿਲ ਤੇ ਅਮਰ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸੱਚ ਦੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਦਿੱਤੀ। ਉਸ ਪਾਤਸ਼ਾਹੀ ਵਿੱਚ ਸੱਚ ਦਾ ਰੁਪਿਆ ਚੱਲਿਆ। ਗੁਰੂ ਜੀ ਦੀ ਐਸੀ ਸ਼ਕਤੀ ਦੇਖ ਕੇ ਸਿੱਧ ਨਾਥ, ਸੰਤ ਤੇ ਫ਼ਕੀਰ ਹੱਥ ਜੋੜ ਕੇ ਖਲੋਤੇ। ਪਰਮਾਤਮਾ ਦਾ ਹੁਕਮ ਸੱਚਾ ਤੇ ਅਟੱਲ ਹੈ, ਇਹ ਮੋੜਿਆ ਨਹੀਂ ਜਾ ਸਕਦਾ। ਇਉਂ ਸਤਿਗੁਰੂ ਜੀ ਨੇ ਆਤਮਿਕ ਸ਼ਕਤੀ ਰੂਪ ਜੋਤੀ ਹਾਸਲ ਕੀਤੀ। ਅਸਲ ਅਛੇਦ ਅਭੇਦ ਹੈ, ਭਗਤ ਬਸਲ ਹੋਏ ਅਸਲ ਛਲਾਇਆ। ਮਹਿਮਾ ਮਿੱਤ ਮਿਰਜਾਦ ਲੰਘੇ, ਪਰਮਿਤ ਪਾਰਾਵਾਰ ਨ ਪਾਇਆ। ਰਹਿ ਰਾਸੀ ਰਹਿ ਰਾਸ ਹੈ, ਪੈਰੀਂ ਪਏ ਜੁਗ ਪੈਰੀਂ ਪਾਇਆ। ਗੁਰਮੁਖ ਸੁਖ ਫਲ ਅਮਰ ਪਦ ਅੰਮ੍ਰਿਤ ਬਿਰਖ ਅੰਮ੍ਰਿਤ ਫਲ ਫਲਿਆ। ਗੁਰ ਚੇਲਾ ਚੇਲਾ ਗੁਰ ਪਰਖੋ ਪੁਰਖ ਪਾਏ ਸਮਾਇਆ। ਵਰਤਮਾਨ ਬੇਹ ਬੇਹ ਵਿਸਵੇ ਵੀ ਵਿਸਵੇ ਹੋਏ ਇੱਕਹਿ ਇੱਕਹਿ ਸਹਿਜ ਘਰ ਆਇਆ। ਸੱਚਾ ਅਮਰ ਅਮਰ ਵਰਤਾਇਆ। ਉਸ ਪਰਮਾਤਮਾ ਉਹ ਪਰਮਾਤਮਾ ਜੋ ਕਿਸੇ ਕੋਲੋਂ ਛਲ ਨਹੀਂ ਖਾਂਦਾ, ਭਗਤ ਉਸ ਨੂੰ ਛਲ ਲੈਂਦੇ ਹਨ। ਐਸੇ ਛਲਦੇ ਹਨ ਕਿ ਉਹਨਾਂ ਦਾ ਅਸਲ ਸ਼ਕਤੀ ਦੇ ਭੇਦ ਨੂੰ ਹੀ ਖੇਲ ਖੋਹ ਲੈਂਦੇ। ਸਤਿਗੁਰੂ ਅਮਰਦਾਸ ਜੀ ਦੀ ਮਹਿਮਾ ਵਰਣਨ ਕਰਨੀ ਔਖੀ ਹੈ, ਕਿਉਂਕਿ ਉਹਨਾਂ ਸੇਵਾ ਭਗਤੀ ਆਸਰੇ ਐਸੀਆਂ ਸ਼ਕਤੀਆਂ ਹਾਸਲ ਕੀਤੀਆਂ ਹਨ ਜੋ ਪਰਮਾਤਮਾ ਦਾ ਰੂਪ ਹਨ। ਵੱਡੀ ਗੱਲ ਸਤਿਗੁਰੂ ਜੀ ਨੇ ਇੱਕ ਕੀਤੀ ਕਿ ਪਹਿਲਾਂ ਗੁਰੂ ਅੰਗਦ ਦੇਵ ਜੀ ਦੇ ਆਪ ਚਰਨੀਂ ਮੱਥਾ ਟੇਕਿਆ ਤੇ ਸੇਵਾ ਕੀਤੀ, ਮੁੜ ਕੇ ਸਾਰਾ ਜਗਤ ਆਪ ਜੀ ਨੂੰ ਮੱਥਾ ਟੇਕਣ ਲੱਗਾ। ਗੁਰੂ ਜੀ ਦੀ ਮਿਹਰ ਨਾਲ ਅੰਮ੍ਰਿਤ ਰੂਪੀ ਫਲ ਬ੍ਰਹਮ ਆਤਮਿਕ ਸ਼ਕਤੀ ਨੂੰ ਹਾਸਲ ਕੀਤਾ। ਪਹਿਲਾਂ ਚੇਲਾ ਬਣਿਆ, ਮੁੜ ਗੁਰੂ, ਫੇਰ ਚੇਲਾ ਤੇ ਚੇਲੇ ਵਿੱਚ ਗੁਰੂ ਸਮਾ ਗਿਆ। ਪੂਰੀ ਪੂਰੀ ਭਗਤੀ ਪਾਈ। ਐਸੇ ਵਰਤਮਾਨ ਕਲਯੁਗ ਵਿੱਚ ਗੁਰੂ ਸਹਿਜ ਸਾਹਿਬ ਹੋਏ ਹਨ। ਗੁਰੂ ਅਮਰਦਾਸ ਜੀ ਨੇ ਬ੍ਰਹਮ ਸ਼ਕਤੀ ਤੇ ਅਮਰ ਹੁਕਮ ਵਰਤਾਏ। ਸ਼ਬਦ ਸੁਰਤ ਪਰਚਾਏ ਕੇ ਚੇਲੇ ਤੇ ਗੁਰ, ਗੁਰ ਤੇ ਚੇਲਾ। ਬਾਣਾ ਤਾਣਾ ਆਖੀਏ ਸਤ ਇਕ ਹੋਏ ਕੁੱਪੜ ਮੇਲਾ। ਦੁੱਧੋਂ ਦਹੀਂ ਵਖਾਣੀਏ ਦਹੀਓਂ ਪੋਖਣ ਕੌਜ ਕੌਜ ਸੁਹੇਲਾ। ਮਿਸਰੀ ਖੰਡ ਵਖਾਣੀਏ ਜਾਣਕਾ ਕਮਾਦ ਰੀਲਾ ਪੇਲਾ। ਖੀਰ ਖੰਡ ਘਿਉ ਮੇਲ ਕਰ ਅਤਿ ਬਿਸਮਾਦ ਸਾਦ ਰਸ ਤੇਲਾ। ਪਾਨ ਸੁਪਾਰੀ ਕਥ ਮਿਲੇ ਚੂਨੇ ਰੰਗ ਸਰੰਗ ਸੁਹੇਲਾ।
ਪੋਤਾ ਪਰਵਾਣਿਕ ਨਵੇਲਾ। ਸ਼ਬਦ ਸਿਮਰਨ ਵਿੱਚ ਮਨ ਨੂੰ ਲਾ ਕੇ ਪਹਿਲਾਂ ਗੁਰੂ ਦੇ ਚੇਲੇ ਬਣੇ, ਫਿਰ ਗੁਰੂ ਤੇ ਅੰਤ ਵਿੱਚ ਚੇਲੇ ਚੇਲੇ ਭਾਵ ਕਿ ਗੁਰਿਆਈ ਗੁਰੂ ਰਾਮਦਾਸ ਜੀ ਨੂੰ ਬਖਸ਼ ਕੇ ਆਪ ਉਹਨਾਂ ਦੇ ਚਰਨਾਂ ਉੱਤੇ ਮੱਥਾ ਟੇਕਿਆ। ਜਿਵੇਂ ਤਾਣਾ ਤੇ ਪੇਟਾ ਇੱਕ ਧਾਗੇ ਦੇ ਵੱਖ ਵੱਖਰੇ ਨਾਮ ਹੁੰਦੇ ਹਨ, ਪਰ ਅਸਲ ਵਿੱਚ ਧਾਗਾ ਇੱਕ ਹੀ ਹੁੰਦਾ ਹੈ ਤੇ ਕੱਪੜਾ ਬਣ ਕੇ ਵੀ ਇੱਕ ਹੋ ਜਾਂਦਾ ਹੈ। ਦੁੱਧ ਤੋਂ ਦਹੀਂ, ਦਹੀਂ ਤੋਂ ਮੱਖਣ, ਮੱਖਣ ਤੋਂ ਘਿਓ ਬਣਦਾ ਤੇ ਚੰਗੇ ਕਰਮਾਂ ਵਿੱਚ ਵਰਤਿਆ ਜਾਂਦਾ ਹੈ। ਕਮਾਦ ਤੋਂ ਗੁੜ, ਗੁੜ ਤੋਂ ਮਿਸ਼ਰੀ, ਖੰਡ ਆਦਿਕ ਬਣਦੇ ਹਨ। ਖੀਰ, ਘਿਓ ਤੇ ਜੱਗ ਕੀਤੇ ਜਾਂਦੇ ਹਨ। ਪਾਨ ਦੇ ਨਾਲ ਸੁਪਾਰੀ ਤੇ ਹੋਰ ਚੀਜ਼ਾਂ ਰਲ ਜਾਣ ਤਾਂ ਸੁੰਦਰ ਪਾਨ ਬਣਦਾ ਹੈ, ਜੋ ਰਸ ਬਣਾਉਂਦਾ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਤੇ ਸ੍ਰੀ ਗੁਰੂ ਅਮਰਦਾਸ ਜੀ ਦੇਖਣ ਨੂੰ ਤੇ ਨਾਮ ਨੂੰ ਤਿੰਨ ਸਰੀਰ ਮਾਲੂਮ ਹੁੰਦੇ ਹਨ, ਪਰ ਅਸਲ ਵਿੱਚ ਇੱਕ ਹੀ ਜੋਤ ਸੀ। ਉਹ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਰਗਾਹੋਂ ਪ੍ਰਾਪਤ ਹੋਈ ਸੀ। ਸਰੀਰ ਜੋ ਪੰਜਾਂ ਤੱਤਾਂ ਤੋਂ ਬਣੇ ਹੋਏ ਸਨ, ਉਹ ਅਰੂਪ ਹੋ ਕੇ ਮੁੜ ਤੱਤਾਂ ਵਿੱਚ ਰਲ ਗਏ। ਜੋਤ ਜਗਦੀ ਰਹੀ, ਸ਼ਕਤੀ ਜਗਤ ਵਿੱਚ ਰਹੀ ਤੇ ਆਤਮਾ ਪਰਮਾਤਮਾ ਕੋਲ ਪੁੱਜ ਗਈ। ਤਿਲ ਮਿਲ ਫੁੱਲ ਅਮਲ ਜਿਉ, ਗੁਰ ਸਿੱਖ ਸੰਦ ਸੁਗੰਧ ਫੁਲੇਲਾ। ਖਾਸਾ ਮਲਮਲ ਸ਼ਰੀਫੀ ਸੀਰੀ ਸਾਫੂ, ਸਾਹ ਕਪਾਹ ਚੱਲਤ ਬਹੁ ਖੇਲਾ। ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਦੁਨੀਆ ਕੂੜੀ ਸੇਵੀ ਸੱਚ ਮਣੀ ਸੱਚ ਗਰੀਬ ਗਹੇਲਾ। ਦੇਵੀ ਦੇਵ ਦੌੜਾਇਨ ਜਿਉ ਮਿਰਗਬਲ ਦੇਖੇ ਬਘੇਲਾ। ਹੁਕਮ ਰਜਾਈ ਚੱਲਣਾ ਪਿੱਛੇ ਲੱਗੇ ਨਕੇਲਾ, ਗੁਰਮੁਖ ਸੱਚਾ ਅਮਰ ਸੁਹੇਲਾ। ਜਿਵੇਂ ਤਿਲ ਤੇ ਫੁੱਲ ਮਿਲ ਕੇ ਸੁੰਦਰ ਸੁਗੰਧੀ ਬਣ ਜਾਂਦੀ ਹੈ, ਤਿਵੇਂ ਗੁਰੂ ਤੇ ਸਿੱਖ ਮਿਲ ਕੇ ਸਿੱਖ ਦੀ ਕੀਮਤ ਵੱਧ ਜਾਂਦੀ ਹੈ। ਭਾਵ ਸਿੱਖ ਗੁਰੂ ਰੂਪ ਹੋ ਜਾਂਦਾ ਹੈ। ਕਪਾਹ ਤੋਂ ਜਿਵੇਂ ਅਨੇਕਾਂ ਚੀਜ਼ਾਂ ਬਣਦੀਆਂ ਹਨ, ਤਿਵੇਂ ਸਤਿਗੁਰੂ ਜੀ ਅਨੇਕ ਅਚਰਜ ਖੇਲ ਕਰਦੇ ਹਨ, ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਦਾ ਸ਼ਬਦ ਹੀ ਉਹਨਾਂ ਦਾ ਰੂਪ ਹੈ। ਇਸ ਵਾਸਤੇ ਚੰਗਾ ਸ਼ਬਦ ਬਾਣੀ ਰੂਪ ਜਾਪ ਤੇ ਸਿਮਰਨ ਹੀ ਪੜ੍ਹਨਾ ਚਾਹੀਦਾ ਹੈ। ਦੁਨੀਆ ਦੀਆਂ ਬਾਦਸ਼ਾਹੀਆਂ ਝੂਠੀਆਂ ਹਨ, ਸਿਰਫ਼ ਪਰਮਾਤਮਾ ਦੀ ਬਾਦਸ਼ਾਹੀ ਸੱਚੀ ਹੈ, ਉਹ ਨਾਮ ਸਿਮਰਨ ਨਾਲ ਪ੍ਰਾਪਤ ਹੁੰਦੀ ਹੈ। ਨਾਮ ਸਿਮਰਨ ਦੇ ਕਾਰਨ ਦੇਵੀ ਦੇਵਤਿਆਂ ਦੇ ਭਰਮ ਦੂਰ ਕਰ ਦਿੰਦਾ ਹੈ। ਪਰਮਾਤਮਾ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਹੈ। ਗੁਰਮੁਖਾਂ ਵਾਸਤੇ ਸ੍ਰੀ ਗੁਰੂ ਅਮਰਦਾਸ ਜੀ ਸੁੱਖਾਂ ਨੂੰ ਬਖਸ਼ਣ ਵਾਲੇ ਸਨ। ਸਤਿਗੁਰ ਹੋਆ ਸਤਿਗੁਰੂ ਅਚਰਜ ਅਮਰ ਅਮਰ ਵਰਤਾਇਆ, ਸੋ ਏਕਾ ਸੋ ਬਹਿਣਾ ਸੋਈ ਸੱਚਾ ਹੁਕਮ ਚਲਾਇਆ। ਖੋਲ ਖਜ਼ਾਨਾ ਸ਼ਬਦ ਕਾ ਸਾਧ ਸੰਗਤ ਸਚ ਮੇਲ ਮਿਲਾਇਆ। ਗੁਰ ਚੇਲਾ ਪਰਵਾਣ ਕਰ ਚਾਰ ਵਰਨ ਲੈ ਪੈਰੀਂ ਪਾਇਆ। ਗੁਰਮੁਖ ਇਕ ਧਿਆਈਏ ਦੁਰਮਤਿ ਪੂਰੇ ਪੂਰਾ ਥਾਟੂ ਬਣਾਇਆ ਦੂਜਾ ਭਉ ਮਿਟਾਇਆ। ਕੁਲ ਕੁਲਾਂ ਧਰਮ ਗੁਰੂ ਸਿੱਖ ਸਭ ਮਾਇਆ ਵਿੱਚ ਦਾਸ ਰਹਾਇਆ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਸ੍ਰੀ ਅਮਰਦਾਸ ਜੀ ਹੋਏ ਹਨ, ਜਿਨ੍ਹਾਂ ਚਾਰੇ ਪਾਸੇ ਸ਼ਾਂਤੀ ਤੇ ਅੰਮ੍ਰਿਤ ਦੀ ਵਰਖਾ ਕੀਤੀ। ਕਈ ਐਸੇ ਕੌਤਕ ਕੀਤੇ ਜਿਨ੍ਹਾਂ ਦੀ ਸਮਝ ਨਹੀਂ ਪੈ ਸਕਦੀ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸਮਾਨ ਆਪ ਨੂੰ ਤਿਲਕ ਲਗਾ ਉਸੇ ਤਰ੍ਹਾਂ ਗੁਰੂ ਮੰਨੇ ਗਏ ਤੇ ਤਖਤ ਉੱਤੇ ਬੈਠ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਕਰਦੇ ਰਹੇ। ਉਪਦੇਸ਼ ਕਰਦਿਆਂ ਹੋਇਆਂ ਬਾਣੀ ਰੂਪ ਖਜ਼ਾਨਾ ਸੰਗਤਾਂ ਵਿੱਚ ਵੰਡਿਆ। ਉਸ ਸਿਮਰਨ ਰੂਪੀ ਧਨ ਨਾਲ ਸਿੱਖਾਂ ਦਾ ਪਰਮਾਤਮਾ ਨਾਲ ਮੇਲ ਕਰਾਇਆ। ਗੁਰੂ ਜੀ ਨੂੰ ਇੰਨੀ ਸ਼ਕਤੀ ਬਖਸ਼ੀ ਕਿ ਚਾਰ ਜਾਤੀ ਬ੍ਰਾਹਮਣ, ਛਤਰੀ, ਵੈਸ਼ ਤੇ ਸ਼ੂਦਰ ਸਭ ਗੁਰੂ ਜੀ ਦੀ ਚਰਨੀਂ ਡਿੱਗੇ, ਬਹੁਤ ਵਡਿਆਈ ਪ੍ਰਾਪਤ ਹੋਈ। ਸਾਧੂ, ਜੋਗੀ ਤੇ ਤਪੱਸੀਆਂ ਨੂੰ ਗੁਰੂ ਜੀ ਨੇ ਉਪਦੇਸ਼ ਕੀਤਾ। ਜੋ ਜੋ ਗੁਰਮੁਖ ਇੱਕ ਚਿੱਤ ਗੁਰੂ ਜੀ ਦੀ ਸਿੱਖਿਆ ਅਨੁਸਾਰ ਸਿਮਰਨ ਕਰਦੇ ਰਹੇ, ਉਹ ਤਰ ਗਏ। ਉਹਨਾਂ ਦੇ ਹਿਰਦਿਆਂ ਵਿੱਚੋਂ ਹੰਕਾਰ, ਹਉਮੈ, ਮੋਹ ਆਦਿਕ ਬੁਰਾਈਆਂ ਦੂਰ ਹੋ ਗਈਆਂ ਤੇ ਭਟਕਣਾ ਮਿਟ ਗਈ। ਇਹ ਵੀ ਗੁਰੂ ਜੀ ਨੇ ਦੱਸਿਆ, ਸਿੱਖ ਦਾ ਕੁੱਲ ਧਰਮ ਇਹ ਹੈ ਕਿ ਉਹ ਮਾਇਆ ਵਿੱਚ ਉਦਾਸ ਰਹੇ, ਜਿਵੇਂ ਗੁਰੂ ਜੀ ਆਪ ਫਰਮਾਉਂਦੇ ਹਨ, ਤ੍ਰਿਸ਼ਨਾ ਬੁਝੇ ਤ੍ਰਿਪਤ ਹੋਏ ਹਰਿ ਕੇ ਨਾਇ ਪਿਆਰ, ਨਾਨਕ ਗੁਰਮੁਖ ਪਾਈਏ ਹਰਿ ਆਪਣੀ ਕਿਰਪਾ ਧਾਰ। ਜਦੋਂ ਤ੍ਰਿਸ਼ਨਾ ਮਾਇਆ ਇਕੱਠੀ ਕਰਨ ਦੀ ਭੁੱਖ ਮਿਟ ਜਾਂਦੀ ਹੈ ਤਾਂ ਮਨ ਦੁਨਿਆਵੀ ਪਦਾਰਥਾਂ ਵੱਲੋਂ ਉਦਾਸ ਹੋ ਜਾਂਦਾ ਹੈ। ਸਿਮਰਨ ਵਿੱਚ ਬਿਰਤੀ ਜੁੜ ਜਾਂਦੀ ਹੈ, ਪਰ ਇਹ ਹੁੰਦਾ ਤਾਂ ਹੈ ਜੇ ਵਾਹਿਗੁਰੂ ਕਿਰਪਾ ਕਰੇ ਤਾਂ। ਸ੍ਰੀ ਸਤਿਗੁਰੂ ਜੀ ਦੀ ਹੋਰ ਬਾਣੀ।
ਸਤਿਗੁਰੂ ਜੀ ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੋਤਰੇ ਸਨ, ਇਸ ਕਰਕੇ ਆਪ ਨੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗ ਉਸ ਵੇਲੇ ਦੀ ਸਰਲ ਪੰਜਾਬੀ ਬੋਲੀ ਤੇ ਰਾਗਾਂ ਅਨੁਸਾਰ ਮਹਾਂਕਾਵਿ ਬਾਣੀ ਦਾ ਉਚਾਰਨ ਕੀਤਾ, ਜੋ ਮਨੁੱਖ ਵਾਸਤੇ ਕਲਿਆਣ ਦਾ ਚੰਗਾ ਸਾਧਨ ਹੈ। ਆਪ ਦੀ ਸਾਰੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਹੇਠਾਂ ਕੁਝ ਕੁ ਸ਼ਬਦ ਦਿੱਤੇ ਹਨ ਤਾਂ ਕਿ ਪਾਠਕ ਪੜ੍ਹ ਵੇਖਣ ਕਿ ਸਤਿਗੁਰੂ ਦੀ ਬਾਣੀ ਕਿੰਨੀ ਭਿਆਨਕ ਢੰਗ ਨਾਲ ਅਲੰਕਾਰਾਂ ਸਮੇਤ ਉਚਾਰੀ ਹੈ ਤੇ ਇੱਕ ਇੱਕ ਸ਼ਬਦ ਵਿੱਚੋਂ ਪ੍ਰਗਟ ਹੁੰਦਾ ਹੈ। ਬੋਲੀ ਐਸੀ ਹੈ ਜਿਸ ਨੂੰ ਸਧਾਰਨ ਮਨੁੱਖ ਸਮਝ ਸਕਦਾ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਾਤ ਕਾ ਗਰਬੁ ਨ ਕਹਿਓ ਕੋਈ, ਬਰਮ ਬਿੰਦੇ ਸੋ ਬ੍ਰਾਹਮਣ ਹੋਈ। ਜਾਤ ਕਾ ਗਰਬ ਨ ਕਰੀ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਰਹਾਉ। ਚਾਰੇ ਵਰਨ ਆਖੇ ਸਭ ਕੋਈ, ਬਰਮ ਬਿੰਦ ਤੇ ਅਸ ਉਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਕੁਮ੍ਹਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਘਟ ਵੱਧ ਕੋ ਕੋ ਕਰੇ ਵਿਚਾਰਾ। ਕਹਿਤ ਨਾਨਕ ਇਉ ਜਿਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਮੈਂ ਕਮਾਣ ਮੇਰੇ ਮੇਰਾ ਕੰਤ ਕਰਤਾਰ, ਜੇਹਾ ਕਰਾਏ ਤੇਹਾ ਕਰੀ ਸਿੰਗਾਰ। ਜਾਂ ਤਿਸ ਭਾਵੇ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤਿ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੇ ਏਕੋ ਸੋਈ। ਗੁਰ ਪ੍ਰਸਾਦਿ ਪਿਰਮ ਕਸਾਈ, ਮਿਲਿਓਗੀ ਦਿਆਲ ਪੰਚ ਸ਼ਬਦ ਬਜਾਈ। ਭਿੰਨਤ ਨਾਨਕ ਕਰੇ ਕਿਆ ਕੋਈ, ਜਿਸਨੋ ਆਪ ਮਿਲਾਵੇ ਸੋਈ। ਕਲਯੁਗ ਮਹਿ ਰਾਮ ਨਾਮ ਉਰ ਧਾਰ, ਬਿਨ ਨਾਵੇ ਮਾਥੇ ਪਾਵੇ ਛਾਰ। ਰਾਮ ਨਾਮ ਦੁਰਲਭ ਹੈ ਭਾਈ, ਗੁਰ ਪ੍ਰਸਾਦਿ ਵਸੇ ਮਨ ਆਈ। ਰਹਾਉ। ਰਾਮ ਨਾਮ ਜਨ ਭਲਿਓ ਸੋਈ, ਪੂਰੇ ਗੁਰ ਤੇ ਪ੍ਰਾਪਤ ਹੋਈ। ਹਰਿ ਕਾ ਭਾਣਾ ਮੰਨੇ ਜੇ ਸੇ ਜਨ ਪਰਵਾਣ, ਗੁਰ ਕੇ ਸ਼ਬਦ ਨਾਮ ਨਿਸ਼ਾਨ। ਸੋ ਸੇਵੋ ਜੋ ਕਲ ਰਹਿਤ ਧਾਰ, ਨਾਨਕ ਗੁਰਮੁਖ ਨਾਮ ਪਿਆਰ। ਭਰਮ ਭਰਮ ਜੋਨ ਮਨਮੁਖ ਭਰਮਾਈ, ਜਮ ਕਾਲ ਮਾਰੇ ਨਿਤ ਪਤ ਗਵਾਈ। ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ, ਹਰਿ ਪ੍ਰਭੁ ਮਿਲਿਆ ਮਹਿਲ ਘਰ ਪਾਈ।
ਪ੍ਰਾਨੀ ਗੁਰਮੁਖ ਨਾਮ ਧਿਆਈ। ਜਨਮ ਪਦਾਰਥ ਦੁਬਿਧਾ ਖੋਇਆ, ਕੌਡੀ ਬਦਲੀ ਜਾਈ। ਰਹਾਉ। ਕਰ ਕਿਰਪਾ ਗੁਰਮੁਖ ਲੱਗੇ ਪਿਆਰ, ਅੰਮ੍ਰਿਤ ਭਗਤ ਹਰਿ ਹਰਿ ਉਰ ਧਾਰ। ਭਵਜਲ ਸ਼ਬਦ ਲੰਘਾਵਣਹਾਰ, ਦਰ ਸਾਚੇ ਦਿਸੇ ਸਚਿਆਰ। ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ, ਬਿਨ ਗੁਰ ਭਰਮ ਭੁਲੇ ਬਹੁ ਮਾਇਆ। ਹਉਮੈ ਮਮਤਾ ਬਹੁ ਮੋਹ ਵਧਾਇਆ, ਦੂਜੇ ਪਾਏ ਮਨਮੁਖ ਦੁਖ ਪਾਇਆ। ਆਪੇ ਕਰਤਾ ਅਗੰਮ ਅਥਾਹਾ, ਗੁਰ ਸ਼ਬਦੀ ਜਪੀਏ ਸਚ ਲਾਹਾ। ਹਾਜ਼ਰ ਹਜ਼ੂਰ ਹਰਿ ਬੇਪਰਵਾਹਾ, ਨਾਨਕ ਗੁਰਮੁਖ ਨਾਮ ਸਮਾਹਾ। ਏ ਮਨ ਚੰਚਲਾ ਚਤੁਰਾਈ ਕਿਨੇ ਨ ਪਾਇਆ, ਚਤੁਰਾਈ ਨ ਪਾਇਆ ਕਿਨੇ ਤੂੰ ਸੁਣਿਆ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨੀ ਏਤੀ ਭਰਮ ਭੁਲਾਇਆ। ਮਾਇਆ ਤਾ ਮੋਹਣੀ ਤਿਨੇ ਕੀਤਾ ਜਿਨ ਠਗੌਲੀ ਪਾਇਆ। ਕੁਰਬਾਨ ਕੀਤਾ ਤਿਸੇ ਬੈਠੂ ਜਨਮੋ ਮਿੱਠਾ ਲਾਇਆ। ਕਹੇ ਨਾਨਕ ਮਨ ਚੰਚਲਾ ਚਤੁਰਾਈ ਕਿਨੇ ਨ ਪਾਇਆ। ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੀਰੀ, ਬਿਖਮ ਮਾਰਗ ਚੱਲਣਾ। ਲਬ ਲੋਭ ਹੰਕਾਰ ਤਜੇ, ਤ੍ਰਿਸ਼ਨਾ ਬਹੁਤਾ ਨਾਹੀ ਬੋਲਣਾ। ਖੰਨਿਓ ਤਿੱਖੀ ਬਾਣੋ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰਿ ਵਾਸਨਾ ਸਮਾਣੀ। ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਮਨਮੁਖ ਝੂਠੋ ਝੂਠ ਕਮਾਵੇ, ਖਸਮੇ ਕਾ ਮਹਿਲ ਕਦੇ ਨਾ ਪਾਵੇ। ਦੂਜੇ ਲੱਗੀ ਭਰਮ ਭੁਲਾਵੇ, ਮਮਤਾ ਬਾਧਾ ਆਵੇ ਜਾਵੇ। ਦੇਹਾਗਣੀ ਕਾਮਨ ਦੇਹ ਸ਼ਿੰਗਾਰ, ਪੁੱਤਰ ਕਲਿਤ ਕਲਿਤ ਤਨ ਮਾਇਆ ਚਿਤ ਲਾਏ। ਝੂਠ ਮੋਹ ਪਖੰਡ ਵਿਕਾਰ। ਰਹਾਉ। ਸਦਾ ਸੁਹਾਗਣ ਜੋ ਪ੍ਰਭੂ ਭਾਵੇ, ਗੁਰ ਸ਼ਬਦੀ ਸ਼ਿੰਗਾਰ ਬਣਾਵੇ। ਸੇਜ ਸੁਖਾਲੀ ਅਨਦਿਨ ਹਰਿ ਰਾਵੇ, ਮਿਲ ਪ੍ਰੀਤਮ ਸਦਾ ਸੁਖ ਪਾਵੇ। ਸਾ ਸੁਹਾਗਣ ਸਾਚੀ ਜਿਸ ਸੱਚ ਪਿਆਰ, ਆਪਣਾ ਪੈਰ ਰਾਖੇ ਸਦਾ ਉਤਾਰ। ਕੀੜੇ ਵੇਖੇ ਸਦਾ ਹਦੂਰ, ਮੇਰਾ ਪ੍ਰਭੂ ਸਾਹਿਬ ਰਿਹਾ ਭਰਪੂਰ। ਆਗੇ ਜਾਤ ਰੂਪ ਨਾ ਜਾਏ, ਤੇਹਾ ਹੋਵੇ ਜਿਹਾ ਕਮਾ ਕਰਮ ਕਮਾਏ। ਸਬਦੇ ਉੱਚੇ ਉੱਚੋ ਹੋਏ, ਨਾਨਕ ਸੱਚ ਸਮਾਵੇ ਸੋਏ। ਨਿਰਤ ਕਰੇ ਬਹੁ ਬਾਜੇ ਬਾਜੇ ਬਜਾਏ, ਇਹ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ। ਅੰਤਰ ਲੋਭ ਭਰਮ ਅਨਲ ਬਾਉ, ਦੀਵਾ ਬਲੇ ਨ ਸੋਝੀ ਪਾਏ। ਗੁਰਮੁਖ ਭਗਤ ਘਟ ਚਾਨਣ ਹੋਏ, ਆਪ ਪਛਾਣੇ ਮਿਲੇ ਪ੍ਰਭ ਸੋਏ। ਰਹਾਉ। ਮੇਰਾ ਪ੍ਰਭੂ ਸਾਚਾ ਆਪੇ ਜਾਣੇ, ਗੁਰ ਕੇ ਸ਼ਬਦ ਅੰਤਰ ਬ੍ਰਹਮ ਪਛਾਣੇ। ਗੁਰਮੁਖ।
ਭਗਤ ਅੰਤਰ ਪ੍ਰੀਤ ਪਿਆਰ, ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰਮੁਖ ਭਗਤ ਜੁਗਤਿ ਸੱਚ ਸੋਏ, ਪਖੰਡ ਭਗਤ ਨਿਰਤ ਦੁਖ ਹੋਏ। ਏਹਾ ਭਗਤ ਜਨ ਜੀਵਤ ਮਰੇ, ਗੁਰ ਪ੍ਰਸਾਦੀ ਭਵਜਲ ਤਰੇ। ਗੁਰ ਕੇ ਬਚਨ ਭਗਤ ਥਾਇ ਪਾਏ, ਹਰਿ ਜੀਉ ਆਪੇ ਵਸੇ ਮਨ ਆਏ। ਹਰਿ ਕਿਰਪਾ ਕਰੇ ਸਤਿਗੁਰ ਮਿਲਾਏ, ਨਿਹਚਲ ਭਗਤ ਹਰਿ ਸਿਉ ਚਿਤ ਲਾਏ। ਭਗਤ ਰਤੇ ਤਿਨ ਸੱਚੀ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਤੇ ਆਦਿਕ ਬੇਅੰਤ ਸ਼ਬਦ ਹਨ, ਜਿਨ੍ਹਾਂ ਦਾ ਧਿਆਨ ਨਾਲ ਪਾਠ ਕਰਨ ਪਰ ਪਤਾ ਲੱਗਦਾ ਹੈ ਕਿ ਸਤਿਗੁਰੂ ਅਮਰਦਾਸ ਜੀ ਮਹਾਰਾਜ ਬਿਰਧ ਅਵਸਥਾ ਵਿੱਚ ਇਸ ਪ੍ਰਕਾਰ ਦੀ ਮਹਾਨ ਬਾਣੀ ਉਚਾਰਨ ਵਿੱਚ ਕਿਤਨੇ ਕੁ ਸਮਰੱਥ ਸਨ। ਇਹ ਸਭ ਬਰਕਤਾਂ ਮਿਹਰ ਦੇ ਸਾਈਂ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀਆਂ ਬਖਸ਼ੀਆਂ ਹੋਈਆਂ ਸਨ, ਜਿਨ੍ਹਾਂ ਨੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਨਿਗਤਿਆਂ ਦੀ ਗਤ ਤੇ ਨਿਪੱਤਿਆਂ ਦੀ ਪੱਤ ਦੇ ਵਾਰ ਬਖਸ਼ੇ। ਭੱਟਾਂ ਦੇ ਸਵੱਈਆਂ ਵਿੱਚੋਂ ਜੋ ਲਿਖਿਆ ਹੈ ਕਿ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੀ ਬਣ ਆਵੇ, ਅਨੁਸਾਰ ਇਹ ਸੱਚਮੁੱਚ ਬੇਮਿਸਾਲ ਸੇਵਕ ਤੇ ਸਤਿਗੁਰੂ ਸਨ। ਇੱਥੋਂ ਸਮਾਪਤ ਕਰਦੇ ਹਾਂ। ਹੁਣ ਕੋਈ ਨਵਾਂ ਕ ਨਵੀਂ ਕਥਾ ਸ਼ੁਰੂ ਕਰਾਂਗੇ। ਬਾਣੀ 'ਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ। ਮੇਰਾ ਭਰਿਆ ਸਿਰ 'ਤੇ ਹੱਥ ਰੱਖਣਾ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।